ਹੈਲੋ।
ਹਾਂਜੀ।
ਕਾਮਰੇਡ ਜੀ, ਪੱਤਰਕਾਰ ਰਮੇਸ਼ ਬੋਲਦਾ। ਜਲਾਲਾਬਾਦ ਡੀਐਸਪੀ ਸਾਹਿਬ ਨੇ ਤੁਹਾਨੂੰ ਰੋਕਿਆ ਸੀ, ਹੁਣ ਕੀ ਸਥਿਤੀ ਚੱਲ ਰਹੀ ਹੈ ਜੀ?
ਅਸੀਂ ਅਗਾਂਹ ਨਿਕਲ ਗਏ ਤੋੜ ਕੇ ਰੋਕਾ।
ਅੱਛਾ, ਇਹ ਤੇ ਗੋਲੂ ਕਾ ਰੋਕਾ ਸੀਗਾ ਇੱਕ ਵਾਰੀ?
ਗੋਲੂ ਕਾ ਰੋਕਿਆ, ਉਹਨਾਂ ਤੋਂ ਵੀ ਪਾਰ ਲੰਘ ਗਏ।
ਅੱਛਾ ਜੀ, ਹੁਣ ਕੀ ਕਹਿਣਾ ਚਾਹੁੰਦੇ
ਰੋਕਿਆ, ਉੱਥੇ ਵੀ ਪਾਰ ਲੰਘ ਗਏ।
ਹੁਣ ਕੀ ਕਹਿਣਾ ਚਾਹੁੰਦੇ ਜੋ ਪੁਲਿਸ ਕਾਰਵਾਈ ਕਰ ਰਹੀ ਹੈ ਕਿਸਾਨਾਂ ਦੇ ਨਜਾਇਜ਼ ਜੀ?
ਬਿਲਕੁਲ, ਇਹ ਨਜਾਇਜ਼ ਰੋਕਾਂ ਜੇ ਲਾਏਗੀ ਤਾਂ ਕੋਈ ਗੱਲ ਨਹੀਂ, ਅਸੀਂ ਮੁਕਾਬਲਾ ਕਰਾਂਗੇ, ਚੰਡੀਗੜ੍ਹ ਪਹੁੰਚਾਂਗੇ।
ਜੀ, ਜੀ।
ਹਾਂ।
ਹੋਰ ਸਰ, ਕੀ ਕਹਿਣਾ ਚਾਹੁੰਦੇ ਹੋ ਜੋ ਕਿਸਾਨੀ ਧਰਨੇ ਵਿੱਚ ਜਾ ਰਹੇ ਆ ਕਿਸਾਨ ਜੀ?
ਇਹ ਬਿਲਕੁਲ, ਇਹ ਜਮਹੂਰੀ ਹੱਕ ਹੈ ਸਾਡੇ ਕਿਸਾਨਾਂ ਦਾ, ਸਾਡੀ ਲੋਕਾਂ ਨੂੰ ਲੜਨ ਦਾ ਹੱਕ ਹੈ, ਸਾਨੂੰ ਦੇਸ਼ ਭਗਤਾਂ ਨੇ, ਗੁਰੂਆਂ ਨੇ ਲੈ ਕੇ ਦਿੱਤਾ ਹੈ।
ਜੀ।
ਉਹ ਗੱਲ ਮੰਨਣੀ ਉਹਦੀ, ਨਾ ਮੰਨਣੀ ਉਹਦਾ ਅਲੱਗ ਮੈਟਰ ਹੈ, ਪਰ ਕਿਸੇ ਨੂੰ ਇਹ ਅਧਿਕਾਰ ਨਹੀਂ ਵੀ ਕਿਸੇ ਨੂੰ ਤੁਸੀਂ ਰਸਤੇ 'ਚ ਸ਼ਾਂਤਮਈ ਢੰਗ ਜਾਂਦਿਆਂ ਕਿ ਇਸ ਤਰ੍ਹਾਂ ਰੋਕੇ ਕੋਈ ਪੁਲਿਸ ਬਿਨਾਂ ਗੱਲ ਤੋਂ ਹਿਰਾਸਤ ਵਿੱਚ ਲਵੇ।
ਜੀ।
ਕਿ ਕਿਸਾਨ ਜਾਂ ਇਹ ਲੜਨ ਵਾਲੇ ਲੋਕ, ਇਹ ਕੋਈ ਅੱਤਵਾਦੀ ਤਾਂ ਹੈ ਨਹੀਂ।
ਜੀ।
ਇਹ ਕੋਈ ਮੰਨ ਲਓ ਕਿ ਇਹਨਾਂ ਤੇ ਇਹੋ ਜਿਹਾ ਨਹੀਂ ਲੱਗਿਆ ਹੋਇਆ ਧੱਬਾ ਵੀ ਜਿਹੜੇ ਇੱਕ ਬਲੈਕਮੇਲਰ ਨੇ ਜਾਂ ਗਲਤ ਬੰਦੇ ਨੇ, ਕਿਸੇ ਤਰ੍ਹਾਂ ਚੰਡੀਗੜ੍ਹ ਵਿੱਚ ਜਾ ਕੇ ਗਲਤ ਕੰਮ ਕਰਨਗੇ।
ਜੀ, ਜੀ।
ਆਪਦੇ ਹੱਕਾਂ ਦੀ ਖਾਤਰ ਲੈਣ ਵਾਸਤੇ ਅਸੀਂ ਚੰਡੀਗੜ੍ਹ ਆਪਦੀ ਰਾਜਧਾਨੀ, ਉਹਦੇ ਵਿੱਚ ਮੰਗਾਂ ਮੰਗਣ ਵਾਸਤੇ ਸਾਡਾ ਸੰਵਿਧਾਨਕ ਹੱਕ ਹੈ। ਇਹ ਸੰਵਿਧਾਨਕ ਹੱਕ ਨੂੰ ਬਿਲਕੁਲ ਕੁਚਲ ਰਿਹਾ ਹੈ।
ਜੀ, ਜੀ।
ਇੱਕ ਪਾਸੇ ਇਹਨੇ ਆਪਦੇ ਜਿਹੜੀ ਫੋਟੋ ਲਾਈ ਹੈ, ਭਗਤ ਸਿੰਘ ਦੀ ਲਾਈ ਹੋਈ ਹੈ।
ਜੀ।
ਇੱਕ ਪਾਸੇ ਇਹਨੇ ਆਪਣੇ ਲਾਈ ਹੋਈ ਹੈ ਡਾਕਟਰ ਭੀਮ ਰਾਓ ਅੰਬੇਦਕਰ ਦੀ।
ਜੀ, ਜੀ।
ਸੋ ਉਹ ਦੋਨੇ ਬੰਦੇ ਕ੍ਰਾਂਤੀਕਾਰੀ ਸੀ ਔਰ ਉਹਨਾਂ ਦੇ ਕਾਰਨ ਹੀ ਸਾਡਾ ਮੁਲਕ ਆਜ਼ਾਦ ਹੋਇਆ ਹੈ। ਉਹਨੇ ਹੀ ਕਾਨੂੰਨ ਬਣਾਇਆ ਤੇ ਉਹਦੀ ਕਾਨੂੰਨ ਦੇ ਧਾਰਾ ਦੇ ਥੱਲੇ ਮੁੱਖ ਮੰਤਰੀ ਬਣਿਆ।
ਜੀ, ਜੀ।
ਤੇ ਫੋਟੋਆਂ ਉਹਨਾਂ ਦੀਆਂ ਲਾ ਕੇ ਤੇ ਫਿਰ ਇਸ ਤਰ੍ਹਾਂ ਦੇ ਅੰਦੋਲਨਾਂ ਨੂੰ ਕੁਚਲੇ, ਇਹਦਾ ਮਤਲਬ ਹੈ ਭਗਵੰਤ ਮਾਨ ਦੀ ਆਪ ਦੀ ਮੌਤ ਹੈ।
ਜੀ, ਜੀ।
ਇਸ ਵਾਸਤੇ ਅਸੀਂ ਜਿਹੜਾ ਵੀ ਚਾਹੇ ਉਹਦੀ ਪੁਲਿਸ ਕਰ ਰਹੀ ਹੈ, ਚਾਹੇ ਹੋਰ ਵੀ ਕੁਝ ਕਰ ਰਹੀ ਹੈ, ਜਾਂ ਲੋਕਾਂ ਨੂੰ ਬਿਨਾਂ ਗੱਲ ਤੋਂ ਕਿਸਾਨਾਂ ਨੂੰ ਜਾਂ ਹੋਰ ਕਿਰਤੀ ਲੋਕਾਂ ਨੂੰ ਹਰਾਸਮੈਂਟ ਕਰ ਰਹੀ ਹੈ, ਅਸੀਂ ਬਿਲਕੁਲ ਨਿੰਦਿਆ ਕਰਦੇ ਹਾਂ। ਔਰ ਇਹੋ ਜਿਹਾ ਸਾਨੂੰ ਮੁੱਖ ਮੰਤਰੀ ਨਹੀਂ ਚਾਹੀਦਾ। ਲੋਕਾਂ ਨੂੰ ਹੱਕ ਦਿਵਾਉਣ ਵਾਸਤੇ ਠੀਕ ਹੈ, ਸਾਨੂੰ ਜੇਲ੍ਹਾਂ ਵਿੱਚ ਜਾਣਾ ਪਵੇ, ਅਸੀਂ ਜਾਵਾਂਗੇ, ਪਰ ਚੰਡੀਗੜ੍ਹ ਜਾਏ ਤੋਂ ਬਗੈਰ ਅਸੀਂ ਨਹੀਂ ਰਹਿਣਾ।
ਜੀ, ਜੀ, ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਹੈ ਜੀ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨ? ਸਰ, ਫਿਰ ਸਾਨੂੰ ਤੁਰ ਕੇ ਜਾਣਾ ਪੈਣਾ ਸਰ। ਸਰ, ਸਾਡੀ ਬੇਨਤੀ ਹੈ, ਫਿਰ ਸਾਡਾ, ਸਰ, ਚਲੋ, ਇੱਕ ਮਿੰਟ, ਇੱਕ ਮਿੰਟ। ਜੇ ਨਹੀਂ, ਆਪਾਂ ਰੋਡ ਬੰਦ ਕਰਨੇ ਫਿਰ। ਸਾਡੇ ਕੋਲ ਇੱਕੋ ਗੱਲ। ਅਸੀਂ ਫਿਰ ਅਸੀਂ ਰੋਡ ਬੰਦ ਕਰਾਂਗੇ ਜੀ।
ਯਾਰ, ਸਾਡੀ ਵੀ ਡਿਊਟੀ ਹੈ।
ਸਰ, ਸਮਝਦੇ ਪਏ ਆ ਅਸੀਂ, ਅਸੀਂ ਤਾਂ ਹੀ ਵੇਟ ਕੀਤੀ ਇੰਨੀ ਦੇਰ। ਅਸੀਂ ਤੁਹਾਡੀ ਜਿਹੜੀ ਪ੍ਰੋਟੋਕੋਲ ਸਮਝਦੇ ਆ। ਚਲੋ, ਤੁਸੀਂ ਅੱਗੇ ਹੋ ਗਏ ਹੋ, ਫਿਰ ਅਸੀਂ ਉਧਰ ਅੱਗੇ ਹੋਵਾਂਗੇ।
ਸਾਹਿਬ ਨਾਲ ਗੱਲ ਕਰਦੇ ਹਾਂ ਅਸੀਂ, ਕੋਈ ਗੱਲ ਨਹੀਂ।
ਸਰ, ਸਾਹਿਬ ਨੇ ਜਵਾਬ ਦਿੱਤਾ ਹੈ ਕਿ ਜਿਹੜੀ ਸਰਕਾਰ ਦਾ ਹੁਕਮ ਹੈ, ਉਹ ਸਰਕਾਰ ਧਰਨਿਆਂ ਚੋਂ ਨਿਕਲੀ ਸਰਕਾਰ ਹੈ, ਉਹ ਵੀ ਸਰਕਾਰ ਧਰਨੇ ਲਾਉਂਦੀ ਸੀ। ਅੱਜ ਸਾਨੂੰ ਆਦਾ ਅੱਜ ਸਾਡਾ ਲੋਕਤੰਤਰੀ ਅਧਿਕਾਰ ਹੈ, ਸਾਡਾ ਖੋਹਿਆ ਜਾ ਰਿਹਾ, ਬੜੀ ਮਾੜੀ ਗੱਲ ਹੈ। ਅਸੀਂ ਕੋਈ ਵਾਇਲੈਂਸ ਨਹੀਂ ਚਾਹੁੰਦੇ ਕਿ ਮੰਨ ਲਓ ਤੁਸੀਂ ਅੱਗੇ ਆ ਗਏ ਹੋ ਟਰੈਕਟਰ ਦੇ।
ਅਸੀਂ ਵੀ ਨਹੀਂ ਚਾਹੁੰਦੇ।
ਸਰ, ਅਸੀਂ ਪੀਸਫੁਲ ਚਾਹੁੰਦੇ ਹਾਂ।
ਅਸੀਂ ਪੀਸਫੁਲੀ ਚਾਹੁੰਦੇ ਹਾਂ ਵੀ।
ਫਿਰ ਜਿਹੜੇ ਦੂਜੇ ਸਾਧਨ ਲੰਘ ਰਹੇ ਨੇ, ਅਸੀਂ ਫਿਰ ਉਹਨਾਂ ਅੱਗੇ ਹੋਵਾਂਗੇ।
ਬਾਬਾ ਜੀ, ਰਾਜ ਕੋਈ ਕਰਤੇ ਨਹੀਂ ਲੰਘੇ, ਸਾਨੂੰ ਸ਼ਰਮ
ਰੋਡ ਜਾਮ ਕਰ ਦਈਏ ਫਿਰ। ਚਲੋ।
ਨਹੀਂ, ਨਹੀਂ, ਨਹੀਂ। ਚੰਡੀਗੜ੍ਹ ਅੱਗੇ ਫਿਰ ਤੋਂ ਮੁਲਾਜ਼ਮ ਨਹੀਂ ਚਾਹੁੰਦੇ।
ਇਹ ਅੱਗੇ ਕਰੋ, ਆਪਾਂ ਦੂਜੇ ਮੁਲਾਜ਼ਮ ਨੂੰ ਗੱਡੀਆਂ ਕੋਲ ਨਿਕਲਾਂਗੇ।
ਆਹ ਦੇਖੋ ਜੀ, ਇੱਕ ਜਥਾ ਉੱਥੇ ਰੁਕਿਆ ਹੋਇਆ ਹੈ ਤੇ ਤੁਸੀਂ ਆਹ ਦੇਖੋ, ਪੂਰੀ ਟੀਮ ਚੱਲੀ ਹੈ ਉਹਨਾਂ ਨੂੰ ਇੱਧਰ ਲਿਆਉਣ ਵਾਸਤੇ। ਹੁਣ ਦੇਖ ਰਹੇ ਹੈ ਕਿ ਅੱਗੇ ਜਿਹੜੀ ਇੱਕ ਜਥਾ ਹੈ ਉਹ ਰੁਕਿਆ ਉਹਨਾਂ ਨੂੰ ਇੱਥੇ ਲੈ ਕੇ ਆਉਣ ਦਾ। ਇਹ ਸੱਜਣ ਜਿਹੜੇ ਹੈ, ਇਹ ਮੋਟਰਸਾਈਕਲ ਵਾਲੇ ਸਾਥੀ ਹੈ, ਇਹਨਾਂ ਨੇ ਜਿਹੜਾ ਬੜਾ ਜਿਹੜਾ ਇਹਨਾਂ ਦਾ ਦਿਲ ਦਰਿਆ ਹੈ, ਇਹਨਾਂ ਨੇ ਰੋਕ ਕੇ ਆਪਣੀ ਗੱਡੀ, ਅਸੀਂ ਪੈਦਲ ਜਾ ਰਹੇ ਸੀ ਉਹ ਜਥੇ ਨੂੰ ਛਡਾਉਣ ਵਾਸਤੇ, ਤਾਂ ਇਹਨਾਂ ਨੇ ਕਿਹਾ ਵੀ ਤੁਸੀਂ ਮੇਰੇ ਨਾਲ ਬੈਠੋ। ਇਹ ਦੇਖੋ ਪੂਰੀ ਟੀਮ ਹੈ, ਉਹ ਟੀਮ ਪਹੁੰਚ ਚੁੱਕੀ ਹੈ। ਥੋੜਾ ਜਿਹਾ ਅੱਗੇ, ਥੋੜਾ ਜਿਹਾ ਅੱਗੇ।